ਜੋ ਕਮੇਟੀ ਵਾਲੇ ਜਾਂ ਐਡੀਸੀ ਕਾਰਜ ਇਹ ਬਹੁਤ ਗਲਤ ਕਰ ਰਹੇ ਨੇ ਤੇ ਦੁਕਾਨਾਂ ਬਾਹਰ ਨਜਾਇਜ਼ ਕਬਜ਼ਿਆਂ ਤੇ ਪ੍ਰਸ਼ਾਸਨ ਦਾ ਵਾਰ ਲਗਾਤਾਰ ਚੱਰੀ ਹੈ ਜੀ ਹਾਂ ਤੜਕਸ਼ਾਰ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚਦੇ ਨੇ ਅਤੇ ਦੁਕਾਨਾਂ ਦੇ ਕਬਜ਼ੇ ਨੂੰ ਘਟਾਉਣ ਦੀ ਕਾਰਵਾਈ ਸ਼ੁਰੂ ਕਰਦੇ ਨੇ ਮੂਹਨੇ ਦੇ ਇੱਕ ਵਾਰ ਸਰ ਤੋਂ ਐਡੀਸੀ ਹਰਜਿੰਦਰ ਸਿੰਘ 베ਦੀ ਦੀ ਰਿਵਾਈਜ਼ ਕਾਰਵਾਈ ਕੀਤੀ ਗਈ ਹੈ ਅਤੇ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਗਿਆ ਹੈ سورو ري آند يالن تروا يا راد جو بادن سان آيا يا مورا ਤੇ ਗੁਰਦਾਸਪੁਰ ਦੇ ਤਸਬਾ ਕਾਦੀਆਂ ਦੇ ਏਡੀਸੀ ਹਰਜਿੰਦਰ ਸਿੰਘ ਦੇ ਦਿੱਤੀ ਦਿਗਵਾਈ ਤੇ ਸੜਕਸਾਰ ਹੀ ਨਗਰ ਕੌਂਸਲ ਕਾਦੀਆਂ ਦੀ ਟੀਮ ਨੇ ਦੁਕਾਨਾਂ ਜੇ ਕਿਸਤੇ ਨਜਾਇਜ਼ ਕਬਜ਼ੇ ਹਟਾਉਣ ਦਾ ਕੰਮ ਸ਼ੁਰੂ ਕੀਤਾ ਜਿਸ ਤੇ ਜਿੱਤੇ ਵੀ ਦੁਕਾਨਦਾਰਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ ਸੀ ਜਾਂ ਫਿਰ ਅवैध ਤੌਰ ਤੇ ਖੁੱਕੇ ਆਦ ਲਗਾਏ ਗਏ ਸੀ ਉਹਨਾਂ ਨੂੰ ਪੂਰੀ ਤਰ੍ਹਾਂ ਤਹਿਤ ਨਿਸ਼ਚਿਤ ਕਰ ਦਿੱਤਾ ਜੇ ਏਡੀਸੀ ਹਰਜਿੰਦਰ ਸਿੰਘ ਮੁਤਾਬਕ ਜ਼ਿਕਰ ਦੀ ਟ੍ਰੈਫਿਕ ਸਮੱਸਿਆ ਨੂੰ ਸੁਚਾਰੂ ਕਰਨ ਲਈ ਜ਼ਿਲ੍ਹਾ ਗੁਰਦਾਸਪੁਰ ਦੇ ਵੱਖ-ਵੱਖ ਇਲਾਕਿਆਂ 'ਚ ਇੱਕ ਕਦਮ ਛੁੱਕੇ ਗਏ ਨੇ ਅਤੇ ਇਸ ਸੰਬੰਧੀ 2 ਦਿਨ ਪਹਿਲਾਂ ਹੀ ਮੁਨਾਦੀ ਕਰਵਾ ਕੇ ਦੁਕਾਨਦਾਰਾਂ ਨੂੰ ਨਜਾਇਜ਼ ਕਬਜ਼ੇ ਆਪ ਹੀ ਛੋੜਨ ਦੀ ਅਪੀਲ ਕੀਤੀ ਗਈ ਸੀ ਪਰ ਇਸ ਦੇ ਬਾਵਜੂਦ ਵੀ ਦੁਕਾਨਦਾਰਾਂ ਨੇ ਕੋਈ ਵੀ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਜਿਸ ਤੋਂ ਬਾਅਦ ਹੁਣ ਪ੍ਰਸ਼ਾਸਨ ਦੀ ਟੀਮ ਨੇ ਇਹਨਾਂ ਕਬਜ਼ਿਆਂ ਨੂੰ ਹਟਾਉਣ ਦਾ ਜਿੰਨਾ ਆਪਣੇ ਚਿਰ ਲਿਆ ਦੇਖੋ ਜੀ ਅੱਜ ਮਤਲਬ ਮੈਂ ਇਹ ਮੇਰਾ ਤੁਹਾਨੂੰ ਹੀ ਦੱਸਣਾ ਚਾਹਾਂਗੀ ਅਸਲ ਜਿਹੜੀ ਇਨਕ੍ਰੋਚਮੈਂਟ ਹੈ ਜਦੋਂ ਤੁਸੀਂ ਵੇਖਿਆ ਕਿ ਸ਼ਹਿਰ ਵਾਸੀਆਂ ਦੀ ਬੜੀ ਖਪਲਨਾ ਚ ਹੈ ਕਿਉਂਕਿ ਮਜ਼ਾਰ ਤੋਂ ਲੰਘਣਾ ਔਖਾ ਹੋ ਜਾਂਦਾ ਹੈ ਲੋਕਾਂ ਨੇ ਆਪਣੀ ਮਾਲਕੀ ਛੱਡ ਕੇ ਘਟੋ ਘਾੜੇ ਮੈਂ ਕਹਾਂਗੀ 30 30 ਆਪਣੀਆਂ 5 5 10 10 ਜਿਹੜੀਆਂ ਔਰ ਇਹ ਪੂੜੀਆਂ ਕੱਢ ਕੇ ਥੜੇ ਬਣਾ ਕੇ ਅੱਗੇ ਜਗ੍ਹਾ ਖਲੀ ਹੋਈ ਹੈ ਜਨਤਕ ਸਰਕਾਰੀ ਜਗ੍ਹਾ ਹਰ ਇੱਕ ਪਬਲਿਕ ਦੀ ਜਗ੍ਹਾ ਮੈਂ ਕਹਾਂਗਾ ਕਿ ਜਿੰਨੇ ਲੰਗਣਾ ਅੱਜ ਮੈਂ ਅਸੀਂ ਇੱਕ ਗ੍ਰੋਥ ਕਮਿਊਨਲ ਡਰਾਈਵ ਕਰ ਰਹੇ ਹਾਂ ਸੋ ਪਹਿਲਾਂ ਤੇ ਮੁਨਾਦੀ ਵੀ ਕੀਤੀ ਹੈ ਲੋਕਾਂ ਨੇ ਲੋਕਾਂ ਨੇ ਕਹਾਂ ਦੋ ਦਿਨ ਦਾ ਟਾਈਮ ਦਿਓ ਉਹ ਦੋ ਦਿਨ ਦੇ ਟਾਈਮ ਤੋਂ ਬਾਅਦ ਅਸੀਂ ਆਏ ਆ ਇਹ ਸਾਨੂੰ ਨਾ ਚਾਹਦੇ ਹੋਈ ਵਾ ਕਰਨੀ ਪੈ ਰਹੀ ਹੈ ਮੇਰੀ ਟੀਮ ਸਵੇਰ ਦੀ 4 ਵਜੇ ਉੱઠી ਹੈ ਉਹਨੇ ਆਪਣੀ ਸਫਾਈ ਆਪਣੇ ਕੂੜਾ ਵੀ ਚੁਪਣਾ ਹੈ ਬਸ ਇਹ ਵੀ ਕੰਮ ਕਰਨਾ ਪੈ ਰਿਹਾ ਮੈਨੂੰ ਤੁਹਾਡੇ ਮਾਤੀ ਮਰਾਈ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਜਿਹੜੀ ਵੀ ਅਸੀਂ ਜਿਹੜੀ ਸਰਕਾਰੀ ਜਿਹੜੀਆਂ ਗਲੀਆਂ ਆ ਉਹਨਾਂ ਨੂੰ ਖੁੱਲੀ ਕਰਨ ਲਈ ਆਪਣੇ ਆਪ ਹੀ ਜਿਹੜੀਆਂ ਜਿਹੜੇ ਖੜੇ ਬਣਾਈ ਦਿਆ ਤੁਸੀਂ ਪੂੜੀਆਂ ਬਣਾਈ ਦੀਆਂ ਉਹਨੂੰ ਪਿੱਛੇ ਕਰ ਲਿਏ ਤਾਂ ਜੋ ਪਬਲਿਕ ਦਾ ਆਣਾ ਜਾਣਾ ਸੁਖਾਲਾ ਹੋ ਸਕੇ ਇਹਦੇ ਨਾਲ ਮੈਂ ਵੀ ਕਹਿਣਾ ਚਾਹਾਂਗਾ ਕਿ ਜੇ ਅੱਜ ਅਸੀਂ ਜਿਹੜਾ ਜਗਾਹਾਂ ਨੂੰ ਮਿਲਦੀ ਅਸੀਂ ਕੋਈ ਜਿੱਥੇ ਲਾਈਟਾਂ ਵਾਲੇ ਪਿੱਲਰ ਲਾ ਪਾਵਾਂਗੇ ਉਹਨੂੰ ਸੋਹਣਾ ਕਰ ਪਾਵਾਂਗੇ ਤਾਂ ਜੋ ਜੇਕਰ ਸੋਹਣਾ ਹੋਏਗਾ ਉਹ ਦੁਕਾਨਦਾਰਾਂ ਦੀ ਹੀ ਵਿਕਰੀ ਵਧੇਗੀ ਇਦੇ ਨਾਲ ਜਿਹੜਾ ਵੀ ਅਮਰਕੀ ਐਮਰਜੈਂਸੀ ਪੈ ਜਾਂਦੀ ਹੈ ਕਿ ਨੂੰ ਮੈਂ ਕਹਾਂਗੇ ਐਂਬੂਲੈਂਸ ਲੰਘਣੀ ਪੈਂਦੀ ਹੈ ਤੁਸੀਂ ਸਾਰੇ ਪੱਤਰਕਾਰਾਂ ਨੇ ਸ਼ਹਿਰ ਬਾਤੀ ਨਹੀਂ ਕਿ ਕਿ ਐਂਬੂਲੈਂਸ ਲੰਘਣਾ ਖਾਂਦ ਦੇਖੋ ਜੀ ਆਪਣੀ ਨਿੱਜੀ ਦਾ ਤੁਹਾਡਾ ਸਵਾਤ ਠੀਕ ਹੈ ਤੁਸੀਂ ਰੋਟੀ ਕਮਾਣੀ ਹੈ ਪਰ ਤੁਸੀਂ ਪਬਲਿਕ ਦਾ ਰਸਤਾ ਨਹੀਂ ਰੋਕਦੇ ਬਸ ਇਹਦੇ ਕਰਕੇ ਅੱਜ ਕਾਰਵਾਈ ਕਰ ਰਹੇ ਹਾਂ ਮੇਰੀ ਤੁਹਾਡੇ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਬੇਸ਼ੱਕ ਅੱਜ ਇੱਥੇ ਹੋ ਕਿਤੇ ਵੀ ਤੁਸੀਂ ਕਿਰਪਾ ਕਰਕੇ ਜਿਹੜੀ ਮੇਨ ਸੜਕ ਹੈ ਜਾਂ ਆਪਣੀਆਂ ਜਿੱਥੇ ਲੋਕ ਨੰਦੇ ਨੇ ਉਤੇ ਇਨਕ੍ਰੋਚਮੈਂਟ ਨਾ ਕਰੋ ਕਿਉਂਕਿ ਜੇ ਨਹੀਂ ਕੀਤੀ ਆਪਣੀ ਜੋ ਤੁਸੀਂ ਆਪ ਨੇ ਮੂਵ ਅੱਥੀ ਅੱਜ ਨਹੀਂ ਤੇ ਕੱਲ ਨੂੰ ਫੇਰ ਕਾਰਵਾਈ ਕਰਾਂਗੇ ਕੋਈ ਜਿਹੜੀ ਵੀ ਇੱਥੇ ਮੈਂ ਹੁਣ ایਓ ਸਾਹਿਬ ਬਣਾਈਆਂ ਮੈਨੂੰ ਇੱਥੇ ਜੁਆਇਨ ਕੀਤੇ ਇਹ ਮੇਰੇ ਇੱਕ ਫੇਰਾ ਲੱਗਿਆ ਸੀਗਾ ਜੋ ਮੈਥੋਂ ਲੰਗੇ ਆ ਮੈਂ ਆਪਣੀ ਨਿੱਜੀ ਤੌਰ ਤੇ ਵੇਖਿਆ ਇਸ ਤੋਂ ਬਾਅਦ ਮੈਂ ਯੂਨਿਵਿਖਾਇਦ ਦਿੱਤਾ ਇਸ ਤੋਂ ਇਲਾਵਾ ਵੀ ਜਿੱਥੇ ਜਿੱਥੇ ਇਨਕ੍ਰੋਚਮੈਂਟ ਹੈ ਉਹਨਾਂ ਨੂੰ ਵੀ ਅੱਜ ਫੇਰ ਅੱਜ ਦੁਪਹਿਰੀ ਜਿਹੜੀ ਹੈ ਉਹ ਆਪਣੇ ਉਹ ਕਰਾ ਦਿਓ ਮੁਨਾਦੀ ਕਰਾ ਦਿਓ ਤਾਂ ਕਿ ਇਸ ਤੋਂ ਬਾਅਦ ਵੀ ਜੇਕਰ ਨਹੀਂ ਰਿਮੂਵ ਕੀਤੀ ਫਿਰ ਅਸੀਂ ਡਰਾਈਵ ਸ਼ੁਰੂ ਕਰਾਂਗੇ ਅੱਜ ਜਿੰਨਾ ਹੋ ਸਕਦਾ ਮੈਕਸਿਮਮ ਅਸੀਂ ਜਿਹੜਾ ਇਲੀਗਲੀ ਇਨਟਰੂਟਮੈਂਟ ਰਿਮੂਵ ਕਰਕੇ ਚੱਲੋ ਜਿਸ ਸਮਾਨ ਸਮਾਨ ਚੁੱਕਿਆ ਅਸੀਂ ਸਮਾਨ ਜਿਹੜਾ ਹੈ ਜਿਹੜੇ ਬਾਹਰ ਤੇ ਜਦੋਂ ਉਹਨਾਂ ਨੇ ਰਿਕਵੈਸਟ ਕੀਤੀ ਹੈ ਕਿ ਤੁਸੀਂ ਜਿਹੜੀ ਮੈਂ ਟੀਨ ਆਪੇ ਲਾ ਕੇ ਰੱਖ ਲਿਆਂਗਾ ਹਨਾ ਉਹ ਕਹਿੰਦੇ ਕਿ ਅਸੀਂ ਅਸੀਂ ਬੱਸ ਜਮੀਨ ਤੋਂ ਕੱਢ ਕੇ ਉਹਨਾਂ ਨੂੰ ਦੱਸ ਰਹੇ ਹਾਂ ਕਿ ਪਿੱਛੇ ਕਰ ਲਓ ਅਸੀਂ ਸਮਾਨ ਨਹੀਂ ਕਿ ਇਹਦਾ ਚੁੱਕ ਰੇ ਹੁਣ ਸਮਾਨ ਉਹ ਚੁੱਕ ਰਿਆਂ ਜੇ ਕਿ ਇਹਨੇ ਬੋਰਡ ਬਿਲਕੁਲ ਸੜਕ 'ਤੇ ਲਾਤਾ ਜੇ ਅਸੀਂ ਨਹੀਂ ਚੁੱਕਾਂਗੇ ਕੱਲ ਨੂੰ ਕਿਹਨ ਐਕਸੀਡੈਂਟ ਹੋ ਜਾਏਗਾ ਕੁਝ ਇਹ ਤਰੀ ਗਾਲੀ ਟਾਡੇ ਬਣਾਏ ਥੜੇ ਉਹ ਵੀ ਅਸੀਂ ਉਹ ਤੋੜ ਰਿਹਾ ਜਿਹੜੇ ਬਿਲਕੁਲ ਸੜਕ ਦੇ ਵਿੱਚ ਬਣਾਇਆ ਦੋ ਥੜੇ ਤੇ ਬਾਕੀ ਉਹਨਾਂ ਨੂੰ ਆਪ ਕਹਿ ਰਿਹਾ ਕਿ ਤੁਸੀਂ ਆਪਣੇ ਲੈਵਲ ਤੇ ਹੀ ਪਿੱਛੇ ਰਿਮੂਵ ਕਰ ਲਓ ਹੋਰ ਕਿਸੇ ਤਰ੍ਹਾਂ ਦੀ ਕੋਈ ਕਿਸੇ ਦੇ ਮੈਂ ਹਦਾਇਤ ਕਰਦੀ ਆ ਕਿ ਇਹ ਦੀ ਸਬਜੀ ਲੱਗੀ ਹੈ ਕਿ ਇਹਦਾ ਫਰੂਟ ਲੱਗੇ ਆ ਕਿ ਇਹਦਾ ਕੁਝ ਹੋਰ ਖਾਣ ਪੀਣ ਦਾ ਬਾਸਮਾਨ ਲੱਗੇ ਆ ਉਹਨੂੰ ਬਿਲਕੁਲ ਹੱਥ ਨਹੀਂ ਲਾਣਾ ਵਾਰਨਿੰਗ ਦੇ ਕੇ ਆਪਣੇ ਆਪ ਹੀ ਸਵੇਰੇ ਅੰਦਰ ਕਰ। ਕਿ ਸਰ ਇਹ ਪੰਜਾਬ ਕਲਾਸ ਆ ਉਸ ਕਾਦੀਆਂ ਤੋਂ ਬੋਲ ਰਿਆਂ ਇਹ ਜੋ ਕਮੇਟੀ ਵਾਲੇ ਜਾਂ ਐਡੀਸੀ ਕਰਮਚਾਰੀ ਬਹੁਤ ਗਲਤ ਕਰ ਰਹੇ ਨੇ ਇਹ ਚੀਨਾ ਜੋੜੀ ਵਾਲਾ ਸਾਖਦਾ ਵੇ ਇਹਨਾਂ ਨੇ ਵੇਖੋ ਬਾਜ਼ਾਰ ਦੇ ਖੋਖੇ ਜਿਹਾ ਲੱਗੇ ਨੇ ਕੋਈ ਨਹੀਂ ਟੰਦੇ ਬਾਜ਼ਾਰ ਦੀ ਗੱਡੀਆਂ ਸਾਡੀਆਂ ਦੁਕਾਨਾਂ ਅੱਗੇ ਲੱਗ ਜਾਂਦੀਆਂ ਨੇ ਅੱਗੇ ਪਿੱਛੇ ਦੁਕਾਨਾਂ ਦੇ ਬੂਹੇ ਬੰਦ ਹੋ ਜਾਂਦੇ ਕੋਈ ਇਹਨਾਂ ਦਾ ਕੰਟਰੋਲ ਹੀ ਕਰਦੇ ਇਹ ਕੋਈ ਤਰੀਕਾ ਥੋੜੀ ਰਾਤ ਨੂੰ ਆਣ ਕੇ ਤੇ ਤੁਸੀਂ ਦਰਵਾਜ਼ੇ ਭੰਨ ਦਿਓ ਕਿ ਲੋਕਾਂ ਦੇ ਸ਼ਟਰ ਤੋੜ ਦਿਓ ਲੋਕਾਂ ਦੇ ਦਰਵਾਜ਼ੇ ਤੋੜ ਦਿਓ ਇਹ ਬਿਲਕੁਲ ਗਲਤ ਕਰ ਰਹੇ ਨੇ ਕਈ ਲੋਕਾਂ ਦੀ ਸਾਡਾ ਇਹਨਾਂ ਨੇ ਸਾਡਾ ਇਹਨਾਂ ਨੇ ਇਹਨਾਂ ਨੂੰ ਟਾਈ ਟਾਈ ਫੋਟ ਪੁੱਛ ਕੇ ਅੱਗੇ ਵਧਾਇਆ ਦਾ ਇਹ ਟਾਈਫੋਨ ਉੱਪਰ ਉਪਰ ਕੰਮ ਦੇ ਨਾਲ ਦੁਆਰਾ ਨਾਲ ਆ ਕੇ ਤਿੰਨਾਂ ਤੋਰਨ ਡੇ ਨੇ ਹਾਂਜੀ ਤਦਾਦੀ ਇਹ ਕਿ ਇਸ ਤੋਂ ਪਹਿਲਾਂ ਐਡੀਸੀ ਹਰਜਿੰਦਰ ਸਿੰਘ 베ਦੀ ਦੀ ਅਗਵਾਈ ਤੇ ਦੁਕਾਨਦਾਰਾਂ ਵੱਲੋਂ ਸੜਕਾਂ ਤੇ ਕੀਤੀ ਨਿਯਾਇਤ ਕਬਜ਼ੀਆਂ ਖਿਲਾਫ ਜਿਲ੍ਹਾ ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਪੀੜਾ ਪੰਝਾ ਚਲਾਇਆ ਗਿਆ ਸੀ ਅਤੇ ਦੁਕਾਨਾਂ ਦੇ ਬਾਹਰ ਤੋਰ ਪੰਨੇ ਕੀਤੀ ਸੀਗੀ ਜਿਸ ਦਾ ਦੁਕਾਨਦਾਰਾਂ ਵੱਲੋਂ ਵਿਰੋਧ ਵੀ ਦੇਖਣ ਮਿਲਿਆ ਸੀ ਪਰ ਇਸੇ ਬਾਅਦੂ ਵੀ ਜਿਲ੍ਹਾ ਪ੍ਰਸ਼ਾਸਨ ਨੇ ਨਿਯਾਇਤ ਕਬਜ਼ੀਆਂ ਖਿਲਾਫ ਕਾਰਵਾਈ ਲਗਾਤਾਰ ਜਾਰੀ ਹੈ ਗੁਰਦਾਸਪੁਰ ਤੋਂ ਰੋਹਿਤ ਗੁਪਤਾ Central Punjab TV